ਭਾਜੀ, ਮੇਰਾ ਨਾਮ ਜਗਦੀਸ਼ ਕੁਮਾਰ ਜੀ, ਮੈਂ ਈਸਾ ਨਗਰ ਦਾ ਰਹਿਣ ਵਾਲਾ ਜੀ। ਮੈਂ ਮੁਹੱਲੇ ਦਾ ਮੋਤਬੇਰ ਹਾਂ ਜੀ। ਇਹ ਮੇਰੇ ਕੁਛ ਵੀਰਾਂ ਨੂੰ ਨਾ ਇੱਥੇ ਛੱਪੜ ਪੈਂਦਾ ਵਾ ਅਨਾਲਕੜੀ ਰੋਡ ਤੇ, ਮੇਰੇ ਮੁਹੱਲੇ ਦੇ ਮੋੜ ਤੇ। ਇਹ ਬੱਚੇ ਕੋਈ ਉੱਥੇ ਪਾਣੀ ਪੀਣ ਦੇ ਬਹਾਨੇ ਕੋਈ ਛੱਡ ਗਿਆ ਬੱਚੇ। ਇਹਨਾਂ ਨੇ ਬੱਚੇ ਰੋਣ ਦੀ ਆਵਾਜ਼, ਇਹਨਾਂ ਨੇ ਬੱਚੇ ਚੁੱਕ ਕੇ ਦੁਕਾਨ ਤੇ ਲੈ ਆਂਤੇ ਆ। ਇਹਨਾਂ ਨੇ ਬਾਅਦ ਚੋਂ ਮੈਨੂੰ ਫੋਨ ਕੀਤਾ ਵਾ। ਜਦ ਮੈਂ ਬੱਚੇ ਆ ਕੇ ਵੇਖੇ, ਉਹ ਭੁੱਖੇ ਤੇ ਤਿਹਾਏ ਤੇ ਨੰਗੇ ਹੀ ਪੈਰੋਂ। ਫਿਰ ਮੈਂ ਕੰਟਰੋਲ ਰੂਮ ਤੇ ਫੋਨ ਕੀਤਾ ਵਾ। ਕੰਟਰੋਲ ਰੂਮ ਤੇ ਮੈਨੂੰ ਨੰਬਰ ਮੈਨੂੰ ਥਾਣਾ ਪੈਂਦਾ ਸਿਟੀ। ਮੈਂ ਐਸਓ ਸਾਹਿਬ ਨਾਲ ਗੱਲ ਕੀਤੀ, ਉਹਨੇ ਕਿਹਾ ਇੱਥੇ ਲੈ ਆਓ। ਹੁਣ ਆਪਾਂ ਇਹ ਬੱਚੇ ਇੱਥੇ ਲੈ ਕੇ ਆਏ ਆ, ਦੇਖਦੇ ਇਹਨਾਂ ਦਾ ਕੀ ਕਰਨਾ ਜੀ।
ਇਹ ਬੱਚੇ ਕਿੰਨੇ ਆ ਤੇ ਕੀ ਇਹਨਾਂ ਦੀ ਉਮਰ ਹੈ?
ਬੱਚੇ ਚਾਰ ਜੇ, ਚਾਰੇ ਲੜਕੀਆਂ ਜੀ, ਤੇ ਬੱਚੇ ਦੀ ਕਿਸੇ ਦੀ ਉਮਰ ਇੱਕ ਇਹ ਮੇਰੇ ਖਿਆਲ ਇੱਕ ਸਾਲ ਆ, ਦੋ ਸਾਲ ਆ, ਹੱਦ ਤਿੰਨ ਸਾਲ ਆ, ਚਾਰ ਸਾਲ ਤੋਂ ਛੋਟੇ ਆ ਸਾਰੇ।
ਚਾਰ।
ਤਿੰਨ ਤੁਰਦੇ, ਇੱਕ ਤੁਰਦਾ ਨਹੀਂ ਆ ਬੱਚਾ।
ਕੀ ਨਾਮ ਜੀ ਭਾਈ ਆਪਣਾ?
ਮੇਰਾ ਨਾਂ ਜਸਪਾਲ।
ਜਿਹੜੇ ਆ ਬੱਚੇ ਮਿਲੇ ਤੁਹਾਨੂੰ, ਕਿੱਥੋਂ ਮਿਲੇ ਆ ਬੱਚੇ?
ਇਹ ਮਿਲੇ ਜੇ ਬੁੱਟਰਾਂ ਦੀ ਕੋਠੀ ਆ ਛੱਪੜ ਦੇ ਕੰਢੇ, ਈਸ਼ਾ ਨਗਰ।
ਕਿੰਨੇ ਬੱਚੇ ਤੇ ਕੀ ਹਾਲਤ ਸੀ ਇਹਨਾਂ ਦੀ?
ਇਹ ਚਾਰ ਬੱਚੇ ਆ ਤੇ ਇਹ ਬੋਲਦੇ ਆ ਵੀ ਕੋਈ ਲੜਕੀ ਇਹਨਾਂ ਨਾਲ ਵੱਡੀ, ਉਹ ਛੱਡ ਕੇ ਤੇ ਇਹਨਾਂ ਨੂੰ ਚਲ ਗਈ ਆ ਪਾਣੀ ਦੇ ਪੱਜ ਵੀ ਪਾਣੀ ਪੀਓ ਤੁਸੀਂ, ਤੇ ਮੁੜ ਕੇ ਉਹ ਪ- ਲੱਭੀ ਨਹੀਂ, ਗਾਇਬ ਹੀ ਹੋ ਗਈ।
ਕਿੰਨੇ ਵਜੇ ਦੀ ਘਟਨਾ ਜੀ ਇਹ? ਕਿੰਨਾ ਟਾਈਮ ਹੋ ਗਿਆ ਤੁਸੀਂ ਛੱਡੇ ਨੂੰ?
ਇਹ ਅੱਠ ਇਹ ਅੱਠ ਕੁ ਵਜੇ ਦੀ ਗੱਲ ਹੈ ਜੀ।
ਤੁਸੀਂ ਲਾਗੇ ਜਾ ਕੇ ਕਿਤੇ ਪਤਾ ਪਤਾ ਕੀਤਾ ਬੱਚਿਆਂ ਦਾ ਇਹਨਾਂ ਦਾ?
ਉੱਥੇ ਵੇਖਿਆ ਵਾ ਪਰ ਨਹੀਂ ਕਿਤੇ ਸਾਨੂੰ ਕੋਈ ਨਹੀਂ ਲੱਭਾ ਲਾਗੇ।
ਜਦੋਂ ਤੁਹਾਨੂੰ ਨਹੀਂ ਲੱਭਾ, ਫਿਰ ਤੁਸੀਂ ਕੀ ਕੀਤਾ ਉਹਨਾਂ ਦਾ?
ਅਸੀਂ ਫਿਰ ਲਾਗੇ ਦੁਕਾਨ ਵਾ ਕਰਿਆਨੇ ਦੀ, ਸਾਡੀ ਆਪਣੀ ਆ, ਭਰਾ ਸਾਡੇ ਦੀ, ਤੇ ਅਸੀਂ ਫਿਰ ਉੱਥੇ ਇਹਨਾਂ ਨੂੰ ਲੈ ਕੇ ਤੇ ਕੋਈ ਰੋਟੀ ਰਾਟੀ ਪਹਿਲੋਂ ਖਵਾਲੀ ਆ, ਫਿਰ ਬਿਸਕੁਟ ਇਹਨਾਂ ਨੂੰ ਖਵਾਲੇ ਆ।
ਬਾਅਦ ਚ ਮੇਰੇ ਨਾਲ ਗੱਲ ਕਰ।
ਹਾਂਜੀ, ਤੇ ਬਾਅਦ 'ਚ ਇਹ ਥਾਣੇ ਕੰਪਲੇਂਟ ਕੀਤੀ ਆ ਵੀ ਇੱਦਾਂ ਇੱਦਾਂ ਬੱਚਿਆਂ ਨੂੰ ਮਿਲੇ ਆ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਵਿੱਚ ਥਾਣਾ ਪੈਂਦਾ
ਬੇਟਾ, ਇੱਧਰ ਦੇਖੋ, ਸਾਹਮਣੇ ਦੇਖੋ ਬੇਟਾ। ਚਲੋ ਭਰਾਵਾ, ਵੀ ਚੱਲ ਜਾਣ ਜੋ ਆਏ ਆ।
ਹਾਂ, ਚਲੋ ਜਿਨ੍ਹਾਂ ਦੇ ਹੈਗੇ ਉਹਨਾਂ ਨੂੰ ਲੈ ਜਾਣ, ਜਾਓ ਤੇ ਕੰਮ ਜਿਹਨਾਂ ਛੱਡੇ ਉਹਨਾਂ ਲੈਣਾ ਸੀ, ਛੱਡੇ ਨਹੀਂ।
ਹਾਂ, ਉਹਨੇ
ਤੁਸੀਂ ਉਹਨੂੰ ਕਿਹਨੇ ਚੁੱਕਿਆ ਸੀ ਪਤਾ ਵੀ? ਤੁਸੀਂ ਤੁਸੀਂ ਦੇਖਿਆ ਨਹੀਂ ਕਿਹੜਾ ਕੈਮਰੇ ਮੂਹਰੇ ਹੈਗੇ ਤੁਹਾਡੇ?
ਦੇਖਿਆ।
ਨਾ ਪਤਾ ਨਹੀਂ, ਇਹਨਾਂ ਨੇ ਚੁੱਕ ਕੇ ਲੈ ਗਏ।
ਇਹਨਾਂ ਨੇ ਚੁੱਕ ਕੇ।
ਲੈਂਦੇ ਆ।
ਮੇਰੀ ਗੱਲ ਨਹੀਂ, ਜਿੱਥੇ ਮੈਂ ਤੁਹਾਡੇ ਨਹੀਂ ਲੱਗੇ, ਜਿੱਥੇ
ਹਾਂਜੀ।
ਹਾਂ, ਇਹ ਵੇਖੀ ਏ।
ਜਿੱਥੇ ਜਿੱਥੇ ਮੇਰੀ ਗੱਲ ਤਾਂ ਸੁਣ ਲਓ ਪ੍ਰਧਾਨ ਜੀ, ਇੱਧਰਲੇ ਬੰਨੇ ਜਿਹੜੇ ਇੱਧਰਲੇ ਬੰਨੇ ਗਲੀ
ਹਾਂ।
ਹਾਂ, ਇਹ ਗੱਲ ਬਿਲਕੁਲ ਸਹੀ ਇਹਨਾਂ ਨੇ ਗੱਲ ਕੀਤੀ।
ਕੋਈ ਸਿਆਣੀ ਹੈਗੀ ਸੀ ਨਾਲ ਵੀ ਬੰਦਾ ਛੱਡ ਕੇ ਜਾਂਦਾ।
ਇਹ ਤੁਹਾਡੀ ਬਿਲਕੁਲ ਸਹੀ ਬਿਲਕੁਲ।
ਇਹ ਪਤਾ ਕੀ ਜੇ, ਉੱਥੇ ਕੋਠੀ ਵਾਲਾ ਨੇ ਲਾਈ ਨਾ ਟੂਟੀ ਜੀ।
ਬੁੱਟਰਾਂ ਦੇ ਸਾਹਮਣੇ।
ਆਹੋ, ਆਹੋ, ਉੱਥੇ ਪਾਣੀ ਪੀਣ ਲੱਗੇ ਉਹ।
ਅੱਛਾ, ਬੂਟੇ ਦੇ ਉਹ ਤੂੜੀ ਲੱਗੀ ਆ।
ਕੋਈ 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 ਗੱਲ ਨਹੀਂ, ਮੰਨ ਲਓ
ਕੀ ਹੈ ਇਹ ਛੱਪੜ ਵਾਲਾ ਛੱਪੜ ਛੱਪੜ ਛੱਡ ਕੇ ਗਈ।
ਹਾਂ।
ਮੰਦਰ ਦਾ ਪਤਾ ਲੱਗ ਸਕਦਾ ਮੰਦਰ।
ਛੱਪੜ ਵਾਲੇ ਲੱਗੇ ਇਹ ਛੱਪੜ ਛੱਡ ਕੇ
ਹਾਂ।
ਪਤਾ ਨਹੀਂ ਮੈਂ ਚਲੋ ਕੋਈ ਕਾਰਵਾਈ
ਗਈ ਉਹ।
ਰੋਣ ਡੇ ਉੱਥੇ ਚੁੱਕ ਕੇ ਇੱਥੇ ਲਿਆਂਦੇ।
ਕੋਈ ਹੈਲਪ ਕਰਦੇ ਆ ਥੋੜੀ ਜਿੰਨੀ ਹੈਲਪ ਵੀ ਹੁੰਦੀ ਆ। ਅਸੀਂ ਕਿਹੜੇ ਚੀਜ਼ ਲੈ ਆਏ ਅਸੀਂ ਤਾਂ ਅਸੀਂ ਨਾਲ ਆ ਬੰਦੇ ਠੀਕ ਗੱਲ ਆ, ਸਾਨੂੰ ਰਾਤ ਕੇ ਤਰੀਕੇ।
ਹਾਂਜੀ ਹਾਂਜੀ।